ਨੀ ਲੋਕਾਂ ਭਾਣੇ ਮੇਮਾਂ ਲੰਘੀਆਂ, ਲੰਘ ਗਈਆਂ ਨੀ ਬੇਟੀਆਂ ਮੇਰੀਆਂ, ਲੋਕਾਂ ਭਾਣੇ ਮੇਮਾਂ ਲੰਘੀਆਂ।
ਏ ਨੀ ਤੈਨੂੰ ਬੇਰ ਲੱਗਣਗੇ ਕਿੱਕਰੇ, ਨੀ ਤੈਨੂੰ ਤੁੱਕੇ ਤੇ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ।
ਅੱਛਾ, ਨੇੜੇ ਆ ਕੇ ਕਿਉਂ ਨਹੀਂ ਪੁੱਛਿਆ? ਕੀ ਗੱਲ ਹੋ ਗਈ ਸੀ? ਡਰ ਲੱਗਦਾ ਸੀ?
ਨਹੀਂ, ਦੂਰੋਂ ਦੂਰੋਂ।
ਕਿ ਸੁਭਾਅ ਕੱਬਾ ਸੀਗਾ ਨਾ ਵੀ ਛਿੱਤਰ ਪੈਣਗੇ।
ਦੂਰੋਂ ਦੂਰੋਂ।
ਸੱਸ ਕੁੱਟਣੀ ਸੰਦੂਖਾਂ ਓਹਲੇ, ਨਿੰਮ ਦਾ ਬਣਾ ਦੇ ਘੋਟਣਾ। ਤੇ ਆਪਾਂ ਕਹਿ ਦਿੰਦੇ ਨੇ, ਨੂੰਹ ਕੁੱਟਣੀ ਵਿਹੜੇ ਦੇ ਵਿੱਚ ਖੜ੍ਹ ਕੇ, ਨਿੰਮ ਦਾ ਬਣਾ ਦੇ ਘੋਟਣਾ।
ਆਹੀ ਸਾਡੀਆਂ ਬੋਲੀਆਂ, ਆਹੀ ਸਾਡਾ ਸ਼ੌਂਕ ਹੈ। ਖੁਰਾਕ ਲਿਆ, ਚੂਰਨ ਲਿਆ, ਆਪਦੇ ਘਰਾਂ ਨੂੰ ਗਏ।
ਲੈ।
ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਪਤਾ ਹੁੰਦਾ ਨਹੀਂ ਸੀ ਬੋਲੀ ਦਾ ਮਤਲਬ ਕੀ ਹੈ।
ਅੱਛਾ।
ਹੁਣ ਬੋਲੀ ਦੇ ਮਤਲਬ ਦਾ ਪਤਾ ਹੈ। ਤੇ ਮੈਂ 7 ਕੁ ਸਾਲਾਂ ਦੀ ਸੀ। ਹਾਂ। ਤੇ ਇੱਕ ਨੇ ਬੋਲੀ ਪਾਈ, ਨਾਲ ਦੁਹਾਜੂ ਦੇ ਭੁੱਲ ਕੇ ਲੈ ਲੀਆਂ ਲਾਵਾਂ। ਅੱਛਾ। ਤੇ ਮੈਂ ਅਗਲੇ ਦਿਨ ਚੱਕਤੀ ਬੋਲੀ, ਨਾਲ ਦੁਹਾਜੂ ਦੇ ਭੁੱਲ ਕੇ ਲੈ ਲੀਆਂ ਲਾਵਾਂ। ਤੇ ਇੱਕ ਬੁੜੀ ਆਈ ਤੇ ਮੇਰਾ ਮੂੰਹ ਐਂ ਘੁੱਟਤਾ ਉਹਨੇ। ਅੱਛਾ। ਆਂਹਦੀ, ਤੂੰ ਨਹੀਂ ਇਹ ਬੋਲੀ ਪਾਉਣੀ ਗੀ? ਤੇ ਮੈਂ ਕਿਹਾ, ਮੈਨੂੰ ਕੀ ਪਤਾ ਵੀ ਦੁਹਾਜੂ ਕਿਹਨੂੰ ਕਹਿੰਦੇ।
ਸੋ ਅੱਜ ਮੈਂ ਬੀਬੀਆਂ ਦੀ ਕਲਾਸ ਦੇ ਵਿੱਚ ਬੈਠੂੰਗੀ, ਕਹਿ ਲਓ ਵੀ ਕੁਝ ਗੱਲਾਂ ਆਪਾਂ ਸਿੱਖਾਂਗੇ, ਹਨਾ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਹੋ ਤੁਸੀਂ? ਹੁਣ ਭੱਜ ਕੇ ਨਾ ਜਾਇਓ ਕੋਈ ਵੀ, ਹੈ। ਤੇ ਮੈਂ ਗੱਲਾਂ ਬਾਤਾਂ ਕਰਨੀਆਂ ਤੁਹਾਡੇ ਨਾਲ, ਸੋ ਇੱਧਰ ਨੂੰ ਜ਼ਰਾ ਆ ਹੀ ਜਾਓ। ਹੈਂ, ਮੈਂ ਪੁੱਛਦੀ ਸੀਗੀ, ਮੈਂ ਕਿਹਾ ਵੀ ਇੱਥੇ ਰੌਣਕ ਮੇਲਾ ਲੱਗਿਆ ਹੋਇਆ ਹੈ, ਵੀ ਕੀ ਗੱਲਾਂ ਬਾਤਾਂ ਚੱਲ ਰਹੀਆਂ, ਮੈਨੂੰ ਵੀ ਸੁਣਾ ਦਿਓ ਭਾਈ।
ਅੱਛਾ, ਅਸੀਂ ਤਾਂ ਵੈਸੇ ਹੀ, ਤੂੰ
ਨਾ, ਮੈਂ ਤਾਂ ਤੁਹਾਡੇ ਤੋਂ ਸੁਣਨ ਆਈ, ਮੈਂ ਤਾਂ ਪੁਰਾਣੀਆਂ ਗੱਲਾਂ ਸੁਣਨ ਆਈ ਹਾਂ ਵੀ ਬੀਬੀਆਂ ਕੀ ਗੱਲਾਂ ਕਰਦੀਆਂ ਹੁੰਦੀਆਂ ਹੈ।
ਬੀਬੀਆਂ ਦੀਆਂ ਗੱਲਾਂ ਨਹੀਂ ਤੈਨੂੰ ਪਸੰਦ ਆਉਂਦੀਆਂ।
ਕਿਉਂ ਨਹੀਂ ਆਉਣੀਆਂ?
ਬੀਬੀਆਂ ਤਾਂ ਉਰਲੀਆਂ ਪਰਲੀਆਂ ਪੁੱਤ, ਹੋਰ ਕੋਈ ਨਹੀਂ ਗੱਲਾਂ ਕਰਦੀਆਂ।
ਅੱਛਾ।
ਬਸ।
ਨਹੀਂ, ਗੱਲਾਂ ਵੀ ਹੈ ਕਿ ਮਤਲਬ ਚੁਗਲੀਆਂ ਚਗਲੀਆਂ ਵੀ ਤਾਂ ਨਹੀਂ ਚੱਲਦੀਆਂ?
ਨਹੀਂ, ਨਹੀਂ, ਚੁਗਲੀਆਂ ਨਹੀਂ ਚੱਲਦੀਆਂ।
ਅੱਛਾ, ਫਿਰ ਹੋਰ ਕੀ ਕੀ ਚੱਲਦਾ? ਐਂਟਰਟੇਨਮੈਂਟ ਹੀ ਆ ਆਪਣਾ ਜੀ। ਚੈਨਲ ਆਹੀ ਹੈ, ਬਸ ਐਂਟਰਟੇਨਮੈਂਟ ਹੀ ਹੈ। ਸੋ ਮੈਂ ਕਿਹਾ ਵੀ ਇੱਥੇ ਪਾਰਕ ਚ ਆਏ, ਤੁਸੀਂ ਰੋਜ਼ ਆਉਂਦੇ ਹੋ ਇੱਥੇ?
ਤਕਰੀਬਨ ਰੋਜ਼।
ਅੱਛਾ ਅੱਛਾ, ਤੇ ਕਿਵੇਂ ਲੱਗਦਾ ਫਿਰ ਇੱਥੇ, ਮਨ ਲੱਗ ਜਾਂਦਾ ਹੈ ਆ ਕੇ?
ਹਾਂ, ਵਧੀਆ ਲੱਗਦਾ। ਕਿਉਂਕਿ ਆਂਟੀਆਂ ਨੇ ਸਾਰੀਆਂ, ਕੁਛ ਨਹਾਉਂਦੇ ਆ, ਇਹਨਾਂ ਦੇ ਐਕਸਪੀਰੀਅੰਸ ਇਕੱਠੇ ਕਰ ਲੈਂਦੇ ਆ, ਥੋੜਾ ਵਧੀਆ ਲੱਗਦਾ।
ਹਨਾ, ਕੁਛ
ਨਾ ਆਈਏ ਤਾਂ ਸਾਨੂੰ ਐਂ ਲੱਗਦਾ ਵੀ ਅੱਜ ਗਏ ਨਹੀਂ ਹੈਗੇ।
ਅੱਛਾ, ਮਤਲਬ ਇਦਾਂ ਮਨ ਦੇ ਵਿੱਚ ਰਹਿੰਦਾ ਹੈ ਵੀ ਹਾਂ, ਜਾਣਾ ਤਾਂ ਜਾਣਾ ਹੀ ਹੈ ਨਾ।
ਲੱਗਦਾ। ਰੋਜ਼ਾਨਾ ਜੀ ਕਰਦਾ ਵੀ ਰੋਜ਼ਾਨਾ, ਹਾਂ, ਮਤਲਬ ਕਿ ਉਸ ਟਾਈਮ ਤੇ ਸਾਨੂੰ ਲੱਗਦਾ ਵੀ ਹੁਣ ਟਾਈਮ ਹੋ ਗਿਆ, ਅਸੀਂ ਚੱਲੀਏ ਪਾਰਕ।
ਨਹੀਂ, ਸਹੀ ਗੱਲ ਹੈ।
ਜਾਂਦਾ ਨਾ ਫਿਰ ਸਾਡਾ।
ਅੱਛਾ।
ਅਟੈਂਡੈਂਸ ਲਾਉਣੇ ਆ।
ਅੱਛਾ, ਨਹੀਂ ਵੈਸੇ ਜਦੋਂ ਆਏਂ ਹੁੰਦਾ ਸੀ ਨਾ ਵੀ ਇਹੋ ਜਿਹੇ ਟਾਈਮ ਦੇ ਵਿੱਚ, ਜਿਵੇਂ ਮੰਨ ਲਓ ਸਾਉਣ ਭਾਦੋਂ ਸਾਉਣ ਦਾ ਟੱਪ ਗਿਆ, ਉਦੋਂ ਫਿਰ ਜਦੋਂ ਇਕੱਠੀਆਂ ਹੋ ਕੇ ਤੀਆਂ ਲਾਉਂਦੀਆਂ ਸੀ, ਉਹ ਬੜਾ ਵਧੀਆ ਲੱਗਦਾ ਹੁੰਦਾ ਨਾ ਸੀ। ਲਾਈਆਂ ਸੀਗੀਆਂ ਤੀਆਂ? ਅੱਛਾ ਅੱਛਾ, ਤੇ ਫਿਰ ਮੈਨੂੰ ਬੋਲੀ ਸੁਣਾ ਹੀ ਦਿਓ ਇੱਕ, ਮੇਰਾ ਮਨ ਬੜਾ ਕਰਦਾ ਸੁਣਨ ਦਾ। ਪਾ ਦਿਓ ਫਿਰ ਇੱਕ। ਜਿਹੜੀ ਮਰਜ਼ੀ ਪਾਓ, ਬਸ ਮੈਂ ਖੁਸ਼ ਹੋ ਜਾਂ, ਬਸ ਇਦਾਂ ਦੀ ਪਾ ਦਿਓ।
ਮੈਂ ਸਾਰਿਆਂ ਤੋਂ ਵਾਰੀ-ਵਾਰੀ ਸੁਣਨੀ ਆ ਤੇ ਹੁਣ ਸਭ ਨੇ ਹੁਣ ਦੇਖੋ ਜੀ ਸੋਚ ਕੇ ਰੱਖਣੀ, ਠੀਕ ਹੈ? ਸ਼ੁਰੂਆਤ ਤੁਹਾਡੇ ਤੋਂ ਕਰਦੀ ਆ।
ਚਲੋ ਕਰੋ। ਬੇਰੀਏ ਨੀ ਤੈਨੂੰ ਬੇਰ ਲੱਗਣਗੇ ਕਿੱਕਰੇ ਨੀ ਤੈਨੂੰ ਤੁੱਕੇ ਤੇ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ।
ਅੱਛਾ, ਨੇੜੇ ਆ ਕੇ ਕਿਉਂ ਨਹੀਂ ਪੁੱਛਿਆ? ਕੀ ਗੱਲ ਹੋ ਗਈ ਸੀ? ਕੀ ਡਰ ਲੱਗਦਾ ਸੀ?
ਨਹੀਂ, ਦੂਰੋਂ ਦੂਰੋਂ।
ਕਿ ਸੁਭਾਅ ਕੱਬਾ ਸੀਗਾ ਨਾ ਵੀ ਛਿੱਤਰ ਪੈਣਗੇ।
ਦੂਰੋਂ ਦੂਰੋਂ।
ਨਹੀਂ, ਕਿਵੇਂ ਆਇਆ ਵੀ ਨਹੀਂ ਕੁੱਟ ਪਊਗੀ ਵੀ ਮੈਂ ਕਾਹਨੂੰ ਪੁੱਛਣਾ ਵੀ ਕੁੜੀ ਦਾ ਸੁਭਾਅ ਕੱਬਾ ਹੀ ਨਾ ਹੋਵੇ।
ਦੂਰ ਖੜੇ ਪੁੱਛਦੇ ਹੁੰਦੇ ਸੀ। ਅੱਗੇ ਸਾਡੇ ਵੇਲੇ ਜ਼ਮਾਨਾ ਇਹੋ ਜਿਹਾ ਸੀਗਾ।
ਅੱਛਾ।
ਸਾਡੇ ਵੇਲੇ ਜ਼ਮਾਨਾ ਇਹੋ ਜਿਹਾ ਸੀ।
ਅੱਛਾ।
ਹਾਂ।
ਨਹੀਂ, ਉਦੋਂ ਸੰਗ ਸ਼ਰਮ ਹੁੰਦੀ ਸੀ ਨਾ।
ਹਾਂ।
ਡਰ ਵੀ ਹੁੰਦਾ ਸੀਗਾ ਹਨਾ। ਹੁਣ ਨਹੀਂ ਡਰਦੇ, ਹੁਣ ਮਾਵਾਂ, ਹੁਣ ਜਨਾਨੀ ਤੋਂ ਡਰਦੇ ਆ। ਅੱਛਾ, ਜਨਾਨੀ ਕਹਿੰਦੀ ਨੇੜੇ ਹੋ ਕੇ ਪੁੱਛ।
ਤੇ ਹੋਰ।
ਮੈਂ ਵੀ ਨੇੜੇ ਹੋ ਕੇ ਪੁੱਛਣ ਆਈ ਆ, ਹੁਣ ਦੱਸੋ।
ਅਸੀਂ ਤਾਂ ਇੱਥੇ ਆਪਦੀ ਖੁਰਾਕ ਲੈਣ ਆਉਣੇ ਆ।
ਅੱਛਾ।
ਬਸ ਆਹੀ ਸਾਡੀਆਂ ਬੋਲੀਆਂ, ਆਹੀ ਸਾਡਾ ਸ਼ੌਂਕ ਹੈ। ਖੁਰਾਕ ਲਿਆ, ਚੂਰਨ ਲਿਆ, ਆਪਦੇ ਘਰਾਂ ਨੂੰ ਗਏ।
ਲੈ, ਢਿੱਡ ਜਿਹਾ ਵਾਹਵਾ ਭਰ ਜਾਂਦਾ ਹੋਊਗਾ ਨਾ ਵੀ ਗੱਲਾਂ ਇਕੱਠੀਆਂ ਕਰਕੇ ਲਿਆਉਂਦੇ ਹੋਵੋਗੇ।
ਗੱਲਾਂ ਇੱਥੇ ਥੋੜੀਆਂ, ਸਾਰਿਆਂ ਕੋਲ ਗੱਲਾਂ ਹੀ ਐ ਸਾਡੇ ਕੋਲੇ, ਹੋਰ ਕੀ ਐ?
ਅੱਛਾ ਅੱਛਾ, ਲਓ ਫਿਰ ਬੋਲੀ ਸੁਣਾ ਦਿਓ ਇੱਕ।
ਬੋਲੀ ਨਹੀਂ ਸਾਨੂੰ ਆਉਂਦੀ।
ਚੱਲ ਫਿਰ ਗੱਲਾਂ ਸੁਣਾ ਦਿਓ।
ਬਸ ਗੱਲਾਂ ਤਾਂ ਅਸੀਂ ਹੁਣ ਸਾਡੀਆਂ ਖਤਮ ਹੋ ਗਈਆਂ, ਟਾਈਮ ਹੋ ਗਿਆ ਹੁਣ।
ਟਾਈਮ ਆਏ ਆਏ ਨਹੀਂ ਹੁੰਦਾ।
ਹੁਣ ਪੰਛੀ ਚੱਲੇ ਆਲ੍ਹਣਿਆਂ ਨੂੰ।
ਅੱਛਾ।
ਹਾਂ।
ਨਹੀਂ ਤੇ ਗੱਲਾਂ ਤਾਂ ਫਿਰ ਐਂ ਖਤਮ ਹੁੰਦੀਆਂ ਨਹੀਂ ਨਾ, ਹਜੇ ਤਾਂ ਮੇਰੇ ਨਾਲ ਤਾਂ ਹੁਣ ਸ਼ੁਰੂ ਹੋਈਆਂ ਨੇਗੀਆਂ।
ਹਾਂ, ਫਿਰ ਜਿਹੜਾ ਇੱਕ ਦਿਨ ਆਉਂਦਾ ਉਹਦੇ ਨਾਲ ਨਹੀਂ ਫਿਰ ਗੱਲਾਂ ਉਵੇਂ ਨਾ ਹੁੰਦੀਆਂ।
ਅੱਛਾ।
ਹਾਂ, ਇਹ ਤਾਂ ਦਿਲ ਮਿਲੇ ਦੀਆਂ ਗੱਲਾਂ।
ਅਸੀਂ ਰੋਜ਼ ਆ ਜਾਇਆ ਕਰਾਂਗੇ, ਤੁਸੀਂ ਹੁਕਮ ਕਰੋ।
ਆ ਜਾਇਆ ਕੱਢਿਓ ਟਾਈਮ, ਟਾਈਮ ਕੱਢਿਓ, ਫਿਰ ਰੋਜ਼ ਆ ਜਾਇਓ, ਫਿਰ ਤੁਹਾਨੂੰ ਵੀ ਚੰਗੀਆਂ ਲੱਗਣਗੀਆਂ ਸਾਡੀਆਂ ਗੱਲਾਂ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਪਾਰਕ ਆ ਕੇ ਕਿਵੇਂ ਲੱਗਦਾ ਤੁਹਾਨੂੰ ਇੱਥੇ?
ਪਾਰਕ ਲੈ, ਇਹੀ ਤਾਂ ਚੂਰਨ ਲੈਣ ਆਉਣੇ ਆ, ਪਾਰਕ ਆ ਕੇ ਵਧੀਆ ਲੱਗਦਾ ਤਾਂ।
ਅੱਛਾ।
ਤਾਜ਼ੀ ਹਵਾ, ਪੇੜ ਪੌਦੇ।
ਹਾਂ।
ਜਿਉਂਦੀ ਰਵੇ ਹਰਸਿਮਰਤ।
ਹੈਂ?
ਜਿਹਨੇ ਪਾਰਕ ਬਣਾਇਆ।
ਕਿਆ ਬਾਤ ਹੈ, ਹਰਸਿਮਰਤ ਬਾਦਲ ਪਸੰਦ ਨੇ ਤੁਹਾਨੂੰ, ਹੈਂ?
ਬਾਦਲ, ਜਿਹਨੇ ਪਾਰਕ ਬਣਾਇਆ ਉਹ ਪਸੰਦ ਹੈ।
ਅੱਛਾ।
ਬਣਾਇਆ ਹੀ ਉਹਨੇ, ਆਪੇ ਪਸੰਦ ਹੈ।
ਅੱਛਾ।
ਪੈਸੇ ਲਾਏ ਹੈ, ਬਜ਼ੁਰਗਾਂ ਦਾ ਧਿਆਨ ਕੀਤਾ, ਸੀਨੀਅਰ ਸਿਟੀਜ਼ਨ ਦਾ ਧਿਆਨ ਰੱਖਿਆ।
ਵਧੀਆ ਗੱਲ ਹੈ।
ਵਧੀਆ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਸੋਚਣ ਲੱਗ ਗਏ, ਬੋਲੀ ਸੋਚ ਰਹੇ ਸੀ?
ਨਾ ਨਾ, ਮੈਨੂੰ ਨਹੀਂ ਬੋਲੀ ਆਉਂਦੀ, ਉਧਰ ਆਉਂਦੀਆਂ ਬੋਲੀਆਂ ਮੈਨੂੰ।
ਪਹਿਲੇ ਹੀ ਪਰਾਂ ਕਰਤਾ ਕਿ ਐਂ ਸੋਚ ਰਹੇ ਹੋ ਵੀ ਘਰੇ ਜਾਣਾ, ਆਟਾ ਗੁੰਨਣਾ, ਰੋਟੀ ਬਣਾਉਣੀ।
ਘਰੇ ਜਾਣਾ, ਹਜੇ ਤੱਕ ਰੋਟੀ ਪੱਕੀ ਤੇ ਚਲੇ ਜਾਣਾ, ਪਰ ਬੋਲੀ ਨਹੀਂ ਆਉਂਦੀ।
ਆਟਾ ਤਾਂ ਸਭ ਗੁੱਝ ਜਾਂਦਾ, ਆਟਾ ਨਹੀਂ ਰਹਿੰਦਾ ਹੁੰਦਾ।
ਅੱਛਾ ਅੱਛਾ।
ਹਾਂ।
ਵਾਹ ਬਈ ਵਾਹ, ਇਹ ਤਾਂ ਮੌਜ ਹੈ, ਇਹੋ ਜਿਹੀ ਜ਼ਿੰਦਗੀ ਤਾਂ ਮਿਲਣੀ ਚਾਹੀਦੀ ਹੈ ਨਾ।
ਤਾਂ ਹੀ ਤਾਂ ਤੈਨੂੰ ਕਹਿੰਦੇ ਆ ਵੀ ਜੇ ਰੋਜ਼ ਤੂੰ ਸਾਡੇ ਕੋਲ ਆਵੇਂਗੀ ਨਾ, ਫਿਰ ਤੈਨੂੰ ਵੀ ਉਹੋ ਜਿਹਾ ਬਣਾ ਦਾਂਗੇ ਅਸੀਂ।
ਸਾਰੀ ਉਮਰ ਭੱਜ ਭੱਜ ਕੇ ਜਾਂਦੇ ਸੀ, ਆ
ਐਂ ਨਹੀਂ ਨਾ ਜਾ ਕੇ ਕਹੇਂਗੀ, "हम तो खाना नहीं बनाएंगे।"
ਹਾਂ।
खाना तो बनेगा।
ਖਾਣਾ ਤਾਂ ਬਣੇਗਾ। ਹਾਂ, ਨਹੀਂ, ਖਾਣੇ ਬਿਨਾਂ ਸਰਦਾ ਵੀ ਨਹੀਂ ਹੈਗਾ। ਅੱਛਾ ਬਈ, ਹੁਣ ਇੱਧਰ ਆ ਗਏ ਆਪਾਂ, ਹਾਂਜੀ।
ਆਜੋ, ਆਜੋ।
ਗੁਲਾਬੀ ਕੁਈਨ ਨੇ ਇਹ ਤਾਂ ਸਾਡੇ, ਹੈ ਗੁਲਾਬੀ ਗੁਲਾਬੀ ਕੁਈਨ ਬਣੇ ਹੋਏ ਨੇ।
ਮੈਂ ਤਾਂ ਦਰਅਸਲ ਯੋਗਾ ਕਰਨ ਆਉਂਦੀ ਹੁੰਦੀ ਹਾਂ ਇੱਥੇ, 5 ਵਜੇ ਯੋਗਾ ਕਲਾਸ ਲੱਗਦੀ ਹੈ ਨਾ।
ਹਾਂ, ਮੈਂ ਵੇਖਿਆ ਸੀਗਾ ਤੁਸੀਂ ਯੋਗਾ ਕਰ ਰਹੇ ਸੀ ਨਾ, ਮੈਂ ਕਿਹਾ ਚਲੋ ਇਹਨਾਂ ਨੂੰ ਕਰ ਲੈਣ ਦਿਓ ਪਹਿਲਾਂ, ਫੇਰ ਮੈਂ ਆਸਣ ਪੁੱਛੂੰਗੀ। ਕਿਹੜੇ ਆਸਣ ਆਏ ਜੇ ਕਰਕੇ ਕਿਹੜੇ ਕਰਦੇ ਹੁੰਦੇ ਹੋਗੇ ਉਹ?
ਸਾਰੇ ਕਰ ਲੈਂਦੇ ਹਾਂ।
ਅੱਛਾ, ਕਿਹੜਾ ਮੈਨੂੰ ਦੱਸੋ ਫਿਰ ਮਾੜਾ ਮੋਟਾ ਆਸਣ ਕੋਈ ਸਿਖਾ ਦਿਓ ਮੈਨੂੰ ਕਰਨਾ ਵੀ।
ਮੰਡੂਕ ਆਸਣ, ਉਹ ਤਾਂ ਫਿਰ ਆ ਜਿਓ ਉੱਥੇ 5 ਵਜੇ।
ਅੱਛਾ, ਨਹੀਂ ਤੁਸੀਂ ਮੈਨੂੰ ਦੱਸੋ ਨਾ ਮਾੜਾ ਮੋਟਾ ਕੋਈ, ਉਹ ਆਏ ਜੇ ਬਾਹਾਂ ਚੱਕ ਕੇ ਆਏ ਹੱਥ ਜੋੜਦੇ ਹੁੰਦੇ ਨੇ, ਉਹ ਕਿਹੜਾ ਆਸਣ ਹੁੰਦਾ ਹੈਗਾ?
ਉਹ ਤਾਂ ਤਾੜੀ ਮਾਰਦੇ ਸੀ, ਨੀਚੇ ਕਰ ਲਓ, ਉੱਪਰ ਕਰ ਲਓ।
ਅੱਛਾ, ਤਾੜੀ ਤਾਂ ਐ ਫਿਰ ਆਏਂ ਵੀ ਵੱਜ ਹੀ ਜਾਂਦੀ ਹੁੰਦੀ ਹੈ, ਫਿਰ ਉੱਤੇ ਕਾਹਤੋਂ ਮਾਰਦੇ ਨੇ?
ਉਹ ਫਿਰ ਸਾਰੇ ਆਹ ਮੋਢਿਆਂ ਵਾਸਤੇ ਹੁੰਦਾ ਸਾਡੇ ਬਜ਼ੁਰਗਾਂ ਦਾ।
ਮੋਢਿਆਂ ਦੀ ਐਕਸਰਸਾਈਜ਼ ਹੁੰਦੀ ਹੈ, ਮੋਢਿਆਂ ਦੀ ਐਕਸਰਸਾਈਜ਼ ਹੁੰਦੀ ਹੈਗੀ।
ਹਾਂ।
ਅੱਛਾ, ਨਹੀਂ ਠੀਕ ਹੈ।
ਬਾਕੀ ਉਸ ਤੋਂ ਬਾਅਦ ਫਿਰ ਇੱਥੇ 2 ਮਿੰਟ ਬੈਠ ਜਾਂਦੇ ਸਹੇਲੀਆਂ ਕੋਲੇ ਗੱਲਾਂ ਮਾਰਨ ਵਾਸਤੇ।
2 ਮਿੰਟ ਤਾਂ ਐਂ ਨਹੀਂ ਪਤਾ ਲੱਗਦਾ 2 ਘੰਟੇ ਕਦੋਂ ਹੋ ਗਏ ਹਨਾ, ਗੱਲਾਂ ਮਾਰਦੇ ਮਾਰਦੇ।
ਘੰਟਾ ਲੱਗ ਜਾਂਦਾ 6 ਤੋਂ 7 ਵਜੇ ਤੱਕ।
ਅੱਛਾ, ਅੱਛਾ।
5 ਤੋਂ 6 ਵਜੇ ਤੱਕ ਯੋਗਾ, 6 ਤੋਂ 7 ਵਜੇ ਤੱਕ ਇੱਥੇ ਬੈਠ ਜਾਈਦਾ।
ਚਲੋ ਵਧੀਆ, ਦਿਲ ਲੱਗਿਆ ਹੋਇਆ ਹੈ ਨਾ। ਸਹੀ ਹੈ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਹੀ ਗੋਡਿਆਂ ਤੇ ਹੱਥ ਰੱਖ ਕੇ ਬਹਿ ਗਏ ਹੋ ਤੁਸੀਂ, ਭੱਜਣਾ ਭੁੱਜਣਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਭੱਜਦੀ ਨਹੀਂ ਮੈਂ।
ਅੱਛਾ ਅੱਛਾ, ਵਾਹ ਬਈ ਵਾਹ, ਫਿਰ ਇਹ ਤਾਂ ਗੱਲ ਬਣ ਗਈ, ਫਿਰ ਮੈਂ ਇੱਥੇ ਬੈਠੂੰ ਵਿਚਾਲੇ ਆ ਕੇ।
ਲਓ ਜੀ, ਬੈਠੋ।
ਚਲੋ ਹੁਣ ਸੁਣਾਓ ਜੀ ਬੋਲੀ।
ਨੀ ਲੋਕਾਂ ਭਾਣੇ ਮੇਮਾਂ ਲੰਘੀਆਂ, ਲੰਘ ਗਈਆਂ ਨੀ ਬੇਟੀਆਂ ਮੇਰੀਆਂ। ਲੋਕਾਂ ਭਾਣੇ ਮੇਮਾਂ ਲੰਘੀਆਂ, ਲੰਘ ਗਈਆਂ ਨੀ ਬੇਟੀਆਂ ਮੇਰੀਆਂ, ਲੋਕਾਂ ਭਾਣੇ ਮੇਮਾਂ ਲੰਘੀਆਂ।
ਵਾਹ ਬਈ ਵਾਹ, ਹੈ ਕਮਾਲ, ਬਹੁਤ ਸੋਹਣੀ ਬੋਲੀ ਪਾਈ ਤੁਸੀਂ। ਅੱਛਾ, ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਉੱਧਰ, ਤੁਹਾਡਾ ਸਮਾਂ ਸੀਗਾ ਜਦੋਂ ਜਵਾਨੀ ਹੁੰਦੀ ਸੀ, ਉਹ ਤੀਆਂ ਤੇ ਬੋਲੀਆਂ ਪਾਉਂਦੇ ਹੁੰਦੇ ਸੀ, ਕਿਵੇਂ ਦਾ ਮਾਹੌਲ ਸੀਗਾ ਉਦੋਂ?
ਉਦੋਂ ਬਹੁਤ ਵਧੀਆ ਮਾਹੌਲ ਸੀ। ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਪਤਾ ਹੁੰਦਾ ਨਹੀਂ ਸੀ ਬੋਲੀ ਦਾ ਮਤਲਬ ਕੀ ਹੈ।
ਅੱਛਾ।
ਹੁਣ ਬੋਲੀ ਦੇ ਮਤਲਬ ਦਾ ਪਤਾ ਹੈ। ਤੇ ਮੈਂ 7 ਕੁ ਸਾਲਾਂ ਦੀ ਸੀ। ਹਾਂ। ਤੇ ਇੱਕ ਨੇ ਬੋਲੀ ਪਾਈ, ਨਾਲ ਦੁਹਾਜੂ ਦੇ ਭੁੱਲ ਕੇ ਲੈ ਲੀਆਂ ਲਾਵਾਂ। ਤੇ ਮੈਂ ਅਗਲੇ ਦਿਨ ਚੱਕਤੀ ਬੋਲੀ, ਨਾਲ ਦੁਹਾਜੂ ਦੇ ਭੁੱਲ ਕੇ ਲੈ ਲੀਆਂ ਲਾਵਾਂ। ਤੇ ਇੱਕ ਬੁੜੀ ਆਈ ਤੇ ਮੇਰਾ ਮੂੰਹ ਐਂ ਘੁੱਟਤਾ ਉਹਨੇ। ਅੱਛਾ। ਆਂਹਦੀ, ਤੂੰ ਨਹੀਂ ਇਹ ਬੋਲੀ ਪਾਉਣੀ ਗੀ? ਤੇ ਮੈਂ ਕਿਹਾ, ਮੈਨੂੰ ਕੀ ਪਤਾ ਵੀ ਦੁਹਾਜੂ ਕਿਹਨੂੰ ਕਹਿੰਦੇ।
ਸਹੀ ਗੱਲ ਹੈ, ਸਹੀ ਗੱਲ ਹੈ, ਕਈ ਵਾਰ ਪਤਾ ਹੀ ਨਹੀਂ ਸੀ ਹੁੰਦਾ ਨਾ ਵੀ ਕਿੱਦਾਂ।
ਹੁਣ ਨੂੰਹਾਂ ਦੀਆਂ ਪਾ ਲਈ ਦੀਆਂ।
ਅੱਛਾ।
ਉਹ ਕਹਿ ਦਿੰਦੇ ਆ, ਸੱਸ ਕੁੱਟਣੀ ਸੰਦੂਖਾਂ ਓਹਲੇ, ਨਿੰਮ ਦਾ ਬਣਾ ਦੇ ਘੋਟਣਾ। ਤੇ ਆਪਾਂ ਕਹਿ ਦਿੰਦੇ ਨੇ, ਨੂੰਹ ਕੁੱਟਣੀ ਵਿਹੜੇ ਦੇ ਵਿੱਚ ਖੜ੍ਹ ਕੇ, ਨਿੰਮ ਦਾ ਬਣਾ ਦੇ ਘੋਟਣਾ। ਨੂੰਹ ਕੁੱਟਣੀ ਵਿਹੜੇ ਦੇ ਵਿੱਚ ਖੜ੍ਹ ਕੇ, ਨਿੰਮ ਦਾ ਬਣਾ ਦੇ ਘੋਟਣਾ।
ਕਿਆ ਬਾਤ ਹੈ। ਨਹੀਂ, ਇਹ ਫਿਰ ਇਦਾਂ ਚੱਲਦੀ ਰਹਿੰਦੀ ਹੈ ਮਾੜੀ ਮੋਟੀ ਸਿਸਟਮ ਨੂੰਹਾਂ ਸੱਸਾਂ ਦੇ ਵਿੱਚ?
ਨੂੰਹ ਸੱਸਾਂ ਦਾ ਫਿਰ ਉੱਥੇ ਜਦੋਂ ਬੋਲੀਆਂ ਪਾਉਂਦੀਆਂ ਨਾ,
ਨਹੀਂ, ਤੇ ਸੱਸਾਂ ਲੜਾਈ ਬੋਲੀਆਂ 'ਚ ਹੀ ਰਹਿੰਦੀ ਹੈ ਕਿ ਊਂ ਵੀ?
ਨਹੀਂ, ਨਹੀਂ, ਬੋਲੀਆਂ 'ਚ ਹੀ ਰਹਿੰਦੀ ਲੜਾਈ, ਵੈਸੇ ਨਹੀਂ ਲੜਾਈ ਰਹਿੰਦੀ। ਨੂੰਹ ਸੱਸ ਦੀ ਵੈਸੇ ਨਹੀਂ ਲੜਾਈ
ਵੀ ਆਪਾਂ ਬੋਲੀਆਂ ਦੇ ਵਿੱਚ ਤਾਂ ਆਪਾਂ ਲੜਦੇ, ਕਈ ਵਾਰ ਬੰਦਾ ਬੋਲ ਵੀ ਦਿੰਦਾ ਹਨਾ ਉਹਦੇ ਵਿੱਚ, ਪਰ ਅਸਲ ਜ਼ਿੰਦਗੀ 'ਚ ਉਹ ਚੀਜ਼ ਨਹੀਂ ਹੁੰਦੀ।
ਹਾਂ, ਨਹੀਂ, ਨਹੀਂ।
ਜਦੋਂ ਮੈਂ ਵਿਆਹੀ ਹੋਈ ਸੀਗੀ ਨਾ, ਤੇ ਮੇਰੀ ਸੱਸ ਆਈ ਨਹੀਂ ਸੀ, ਚਾਚੀ ਸੀ ਸਾਡੀ। ਅੱਛਾ। ਤੇ ਉਹਨੇ ਨਾ ਸਾਨੂੰ ਕੁਛ ਨਾ ਦੇਣਾ, ਕੁਛ ਨਾ ਦੇਣਾ। ਤੇ ਮੈਂ ਵੀ ਆਪਦੇ ਜਾਨ ਤੇਜ਼ ਸੀ ਤੇ ਉਹਨੇ ਹਰੇਕ ਗੱਲ ਤੇ ਮੈਨੂੰ ਟੋਕਣਾ। ਮੈਂ ਕਹਿਣਾ, ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ, ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ।
ਨਹੀਂ, ਖੜਕਦੀ ਸੀ ਸੱਸ ਨਾਲ ਪੂਰੀ, ਹੈ?
ਸੱਸ ਨਾਲ ਪੂਰੀ ਖੜਕਦੀ ਸੀ।
ਪਿਆਰ ਵੀ ਹੁੰਦਾ ਹੀ ਹੋਊਗਾ ਹੁਣ।
ਪਿਆਰ ਵੀ ਸੀ। ਚਾਚੀ ਸੱਸ ਸੀ, ਆਪਦੀ ਸੱਸ ਤਾਂ ਹੈ ਨਹੀਂ ਸੀ। ਉਹਦੇ ਨਾਲ ਪਿਆਰ ਵੀ ਸੀ ਤੇ ਉਹਦੇ ਨਾਲ ਖੜਕਦੀ ਵੀ ਸੀ।
ਅੱਛਾ, ਅੱਛਾ। ਨਹੀਂ, ਨਹੀਂ, ਸਹੀ ਹੈ। ਯਾਦ ਆਉਂਦੀ ਹੋਣੀ ਹੈ, ਹਨਾ ਵੀ?
ਹੁਣ ਯਾਦ ਆਉਂਦੀਆਂ ਬਸ।
ਹੁਣ ਆਪ ਸੱਸਾਂ ਬਣ ਗਈਆਂ।
ਹੁਣ ਆਪ
ਹੁਣ ਆਪ ਬਣ ਗਏ, ਹੁਣ ਆਪਦੇ ਤੇ ਆ ਗਿਆ ਟਾਈਮ ਹੈ। ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਜੀ ਸੱਸ ਨੂੰਹ ਦੇ ਪਿਆਰ ਨੂੰ?
ਵਧੀਆ ਹੁੰਦਾ ਏ। ਵਧੀਆ ਹੁੰਦਾ ਸੱਸ ਨੂੰਹ ਦਾ ਪਿਆਰ, ਮੈਂ ਕਿਹਾ।
ਕਿੰਨਾ ਕੁ ਵਧੀਆ ਹੁੰਦਾ?
ਵਧੀਆ, ਜਿਹੜੀ ਬਣਾ ਕੇ ਫੁਲਕੇ ਖਵਾਉਂਦੀ ਆ, ਵਧੀਆ ਹੀ ਆ।
ਅੱਛਾ, ਨਹੀਂ ਵੈਸੇ ਕਈ ਨੂੰਹ ਕੰਮ ਵੀ ਨਹੀਂ ਕਰਦੀਆਂ ਹੁੰਦੀਆਂ ਅੱਜ ਕੱਲ੍ਹ, ਉਹ ਕਹਿੰਦੇ
ਮੇਰੇ ਨੂੰਹ ਤਾਂ ਕਰਦੀ ਹੈ ਕੰਮ, ਐਵੇਂ ਤਾਂ ਕਹੇ ਬਗਾਨੀ ਦੀ ਨਿੰਦਣਾ ਜ਼ਰੂਰੀ।
ਕਈ ਨਹੀਂ ਕਰਦੇ, ਕਈ ਨਹੀਂ ਕਰਦੇ। ਅੱਛਾ, ਚਲੋ ਫਿਰ ਤਾਂ ਤੁਸੀਂ ਬਹੁਤ ਲੱਕੀ ਹੋਗੇ ਵੀ ਤੁਹਾਡੇ ਨੂੰਹ ਇੰਨਾ ਤੁਹਾਨੂੰ ਪਿਆਰ ਕਰਦੇ, ਕੰਮ ਕਰਦੇ, ਹਨਾ?
ਕਰਦੀ ਹੈ, ਸਾਰਾ ਕੰਮ ਕਰਦੀ ਹੈ।
ਅੱਛਾ।
ਹਾਂਜੀ।
ਚਲੋ ਵਧੀਆ ਫਿਰ ਤਾਂ ਹੈ।
ਹਾਂ।
ਸੋ ਮੈਂ ਤਾਂ ਆਈ ਸੀ, ਮੇਰਾ ਜੀ ਜਿਹਾ ਨਹੀਂ ਸੀ ਲੱਗਦਾ, ਮੈਂ ਕਿਹਾ ਵੀ ਚੱਲ ਗੱਲਾਂ ਗੁੱਲਾਂ ਮਾਰ ਲਾਂ। ਮੈਂ ਜਦੋਂ ਤੁਹਾਨੂੰ ਵੇਖਿਆ, ਮੈਂ ਕਿਹਾ ਚੱਲ ਮੇਰਾ ਵੀ ਟਾਈਮ ਪਾਸ ਹੋ ਜੂ ਤੁਹਾਡੇ ਵਾਂਗ। ਅੱਛਾ, ਆ ਖੁੰਡੀ ਕੁੱਟਣ ਵਾਸਤੇ ਤਾਂ ਨਹੀਂ ਰੱਖੀ ਹੈਗੀ?
ਕੁੱਟ ਵੀ ਲਈਦਾ ਪੁੱਤ ਤੇ ਤੁਰ ਵੀ ਲਈਦਾ, ਸਭ ਕੁਝ ਹੋ ਜਾਂਦਾ।
ਅੱਛਾ, ਅੱਛਾ, ਮਤਲਬ ਫਿਰ ਮੈਂ ਨਾ ਹੀ ਪੁੱਛਾਂ ਕੁਛ, ਹੈ?
ਨਹੀਂ, ਪੁੱਛੋ।
ਹੋਰ ਦੱਸੋ ਫਿਰ, ਕੀ ਹਾਲ ਨੇ ਤੁਹਾਡੇ?
ਵਧ ਗਿਆ ਬਸ, ਗੋਡੇ ਦੁਖਦੇ ਆ, ਉਹਨਾਂ ਦਾ ਦੱਸ ਇਲਾਜ।
ਅੱਛਾ, ਯੋਗਾ ਤੁਸੀਂ ਕਰ ਹੀ ਰਹੇ ਹੋ ਵੈਸੇ, ਯੋਗਾ ਇਲਾਜ?
ਗੋਡੇ ਦੁਖਦਿਆਂ ਨਾਲ ਕਿੱਥੇ ਯੋਗਾ ਹੁੰਦਾ ਹੈ?
ਅੱਛਾ।
ਹਾਂ, ਮੈਂ ਤਾਂ ਇੱਥੋਂ ਤਾਈਂ ਮਸਾਂ ਆਉਂਦੀ ਹਾਂ।
ਅੱਛਾ, ਨਹੀਂ ਤੁਸੀਂ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਨੇਗੀਆਂ।
ਖਾਧੀਆਂ ਤਾਂ ਹੈ ਕਿ ਫਿਰ ਹੁਣ ਦੁਖਣ ਲੱਗ ਗਏ।
ਖਾਧੀਆਂ ਕਰਕੇ ਇੰਨਾ ਕੁ ਤੁਰੇ ਫਿਰਦੇ ਆ ਪੁੱਤ।
ਖਾਧੀਆਂ ਜੇ ਖਾਧੀਆਂ ਨਹੀਂ ਤਾਂ ਹੀ ਹੈ, ਨਹੀਂ ਅੱਜ ਕੱਲ੍ਹ ਤਾਂ ਉਮਰ ਬਹੁਤ ਘੱਟ ਰਹਿ ਗਈ।
ਖਾਧੀਆਂ ਨਾ ਹੁੰਦੀਆਂ ਫੇਰ ਕਿੱਥੋਂ ਤੁਰਿਆ ਜਾਂਦਾ ਸੀ? ਹਨਾ, ਗੱਲ ਤਾਂ ਇਹ ਹੈ।
ਹੁਣ ਤਾਂ ਪੀਜ਼ੇ, ਬਰਗਰ, ਮੋਮੋਸ ਆ ਗਏ।
ਨਹੀਂ, ਉਹ ਨਹੀਂ ਕੋਈ ਅਸੀਂ ਨਹੀਂ ਉਹ ਖਾਂਦੇ ਗੇ।
ਅੱਛਾ, ਅੱਛਾ, ਨਹੀਂ ਖਾਂਦੇ। ਹੋਰ ਕੀ ਖਾਂਦੇ ਹੋ ਹੋਰ ਤੁਸੀਂ?
ਅਸੀਂ ਤਾਂ ਘਰ ਦੀ ਖੁਰਾਕ ਖਾਂਦੇ ਹਾਂ।
ਰੋਟੀਆਂ ਤੇ ਮਿਰਚਾਂ ਦੀ ਚਟਣੀ।
ਤੰਦੂਰ ਦੀ ਰੋਟੀਆਂ ਤੇ ਮਿਰਚਾਂ ਦੀ ਚਟਨੀ।
ਨਾ, ਘਰ ਦੀ ਖੁਰਾਕ ਖਾਈ ਦੀ ਵਧੀਆ ਆਪਦੀ। ਹਾਂ, ਬਾਹਰਲੀ ਨਹੀਂ ਖਾਈ ਦੀ।
ਅੱਛਾ।
ਪੀਜ਼ੇ ਬਰਗਰ ਤਾਂ ਬਿਮਾਰ ਕਰ ਦਿੰਦੇ ਆ। ਉਹ ਨਹੀਂ ਫਿੱਟ ਆਉਂਦੇ।
ਆਪਾਂ ਕਹੀਏ ਨਾ ਜਿਵੇਂ ਅੱਜ ਦੇ ਟਾਈਮ ਤੇ ਟੈਨਸ਼ਨ, ਡਿਪਰੈਸ਼ਨ ਹਰ ਕਿਸੇ ਨੂੰ ਹੋਇਆ ਪਿਆ ਹਨਾ, ਹਰ ਕੋਈ ਟੈਨਸ਼ਨ ਲੈ ਕੇ ਬੈਠਾ ਰਹਿੰਦਾ ਹੈ। ਤੁਸੀਂ ਮੈਨੂੰ ਬਹੁਤ ਵਧੀਆ ਲੱਗੇ ਇੱਥੇ ਹਨਾ, ਮਨ ਨੂੰ ਜ਼ਿੰਦਗੀ 'ਚ ਸਕੂਨ।
ਖਤਮ ਹੋ ਜਾਂਦਾ ਹੈ। ਥੋੜਾ ਫਰਕ ਪੈਂਦਾ ਡਿਪਰੈਸ਼ਨ ਦਾ। ਜਦੋਂ ਅਸੀਂ ਗੱਲਾਂ ਕਰਦੇ ਹਾਂ ਨਾ, ਇੱਕ ਦੂਜੇ ਨਾਲ ਸ਼ੇਅਰ ਕਰਦੇ ਹਾਂ, ਸਾਡਾ ਡਿਪਰੈਸ਼ਨ ਘਟਦਾ ਹੈ। ਕਾਫੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ।
ਅੱਛਾ, ਅੱਛਾ, ਮਤਲਬ ਕਿ ਵਾਰਤਾਲਾਪ ਇੱਕ ਇਹੋ ਜਿਹਾ ਜ਼ਰੀਆ ਹੈ, ਜੇ ਆਪਾਂ ਕਿਸੇ ਨਾਲ ਕਰ ਲਈਏ ਤਾਂ ਸਾਰੀ ਚਿੰਤਾ ਦੂਰ ਹੋ ਜਾਂਦੀ ਹੈ, ਹੈਨਾ?
ਹੌਲਾ ਹੋ ਜਾਂਦਾ ਪੁੱਤ।
ਢਿੱਡ ਹੌਲਾ ਹੋ ਜਾਂਦਾ।
ਹੋਰ।
ਕਿੰਨਾ ਕੁ ਭਰ ਕੇ ਲਿਆਉਂਦੇ ਹੋ ਘਰੋਂ?
ਭਰਿਆ ਹੁੰਦਾ ਨਾ ਫਿਰ ਗੱਲਾਂ ਦਾ।
ਅੱਛਾ, ਅੱਛਾ, ਕਿਹੜੀ ਗੱਲ ਕਰਦੇ ਹੁੰਦੇ ਹੋ ਫਿਰ ਤੁਸੀਂ?
ਬਸ ਆਪਦਾ ਦੁੱਖ ਸੁੱਖ ਕਰੀ ਜਾਂਦੀਆਂ ਬੈਠੀਆਂ।
ਅੱਛਾ, ਅੱਛਾ।
ਜੇ ਕੋਈ ਗੁਰਦੁਆਰੇ ਜਾ ਵੜੇ ਤਾਂ ਗੁਰੂ ਘਰ ਦੀਆਂ ਗੱਲਾਂ ਸੁਣ ਲਈਦੀਆਂ, ਜੇ ਕੋਈ ਕਿਸੇ ਦੇ ਗਾਂਢ ਗੁਆਂਢ ਖੁਸ਼ੀ ਹੁੰਦੀ ਹੈ, ਉਹ ਸੁਣ ਲਈਦੀ ਹੈ।
ਆ ਵਿੱਚ ਦੀ ਸਾਰੀਆਂ ਸਾਂਝੀਆਂ ਕਰ ਲਈਦੀਆਂ ਬਸ।
ਅੱਛਾ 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 ਚਲੋ ਵਧੀਆ ਗੱਲ ਹੈ ਜੀ, ਮੈਨੂੰ ਵੀ ਬਹੁਤ ਵਧੀਆ ਲੱਗਿਆ ਨਾ।
ਬਸ ਆਹ ਹੈਗਾ।
ਦਿਨ ਢਲ ਗਿਆ, ਜਾਓ ਖਾਓ ਤੁਸੀਂ ਵੀ ਪ੍ਰਸ਼ਾਦਾ ਪਾਣੀ ਹੈ। ਮਿਲਦੇ ਹਾਂ ਫਿਰ ਆਪਾਂ ਬਹੁਤ ਜਲਦੀ।
ਇਹ ਤੁਸੀਂ ਕਾਹਦੇ ਵਾਸਤੇ ਇੰਟਰਵਿਊ ਲੈਂਦੇ ਸੀ?
ਇਹ ਮੈਂ ਲਈ ਸੀ ਜੀ ਮੇਰੇ ਚੈਨਲ ਵਾਸਤੇ।
ਅੱਛਾ, ਕਿਹੜਾ ਚੈਨਲ ਤੁਹਾਡਾ?
ਮੇਰਾ ਚੈਨਲ ਹੈਗਾ ਜੀ Noor Varjot Talks.
ਅੱਛਾ, ਚੱਲ ਫਿਰ ਆਉਂਦੇ ਰਿਹਾ ਕਰੋ।
Thank you.
ਆਉਂਦੇ ਰਿਹਾ ਕਰੋ ਬੀਬੀਆਂ ਦੇ ਪ੍ਰੋਗਰਾਮ।
ਲੋ ਵੀ, ਬੀਬੀਆਂ ਦੀ ਕਲਾਸ ਦੇ ਵਿੱਚ ਮੈਂ ਬੈਠੀ ਸੀ, ਗੱਲਾਂ ਸੁਣ ਕੇ ਮੇਰਾ ਤਾਂ ਢਿੱਡ ਗਿਆ ਭਰ। ਸੋ ਹੁਣ ਮੈਂ ਚੱਲੀ ਆ ਘਰ, ਤੇ ਤੁਸੀਂ ਚੈਨਲ ਤੇ ਆ ਜਾਓ, ਵੀਡੀਓ ਦੇਖੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ, ਤੇ ਫੇਰ ਜਲਦੀ ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ।